ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਦਾ ਬੰਦਾ ਸੀਗਾ ਉਹਨੇ ਹੋਰ ਬੰਦੇ ਨੂੰ ਵੀਜ਼ਾ ਦੇ ਕੇ ਇੱਕ ਲੜਕੀ ਦੇ ਕਾਉਂਟਪੁਆਇੰਟ ਆਇਆ ਉਹਨੇ 2030 ਸਾਲ ਦੀ ਲੇਡੀ ਹੀ ਪਹਿਲੇ ਅਰੈਸਟ ਕੀਤੀ ਤੇ ਜਿਹੜੇ ਪੁੱਛ ਕੇ ਇਸ ਤੋਂ ਬਾਅਦ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਦੇ ਵਿੱਚ ਕੰਮ ਕਰਦਾ ਹੈ ਉਹਦੇ ਨਾਲ ਉਹ ਸੰਪਰਕ ਚਾਹੀ ਸੀ ਇਹ ਲੜਕੀ ਇਥੋਂ ਵੀਜ਼ਾ ਲਵਾ ਕੇ ਸੀ ਪਾਕਿਸਤਾਨ ਦਾ ਈਵ ਚੁਆਇਸ ਅੰਡਰ ਸੈਂਟਰ ਸੀ ਦਾ ਕਿ ਮਲੇਰਕੋਟਲਾ ਪੁਲਿਸ ਨੇ ਇੱਕ ਆਪਰੇਸ਼ਨਜੀ ਆਪਰੇਸ਼ਨ ਦੇ ਵਿੱਚ ਇੱਕ ਸਫਲਤਾ ਹਾਸਲ ਕੀਤੀ ਹੈ ਜਿਹੜੀ 8 ਤਰੀਕ ਨੂੰ ਇੱਕ ਪਰਚਾ ਦਿੱਤਾ ਸੀਗਾ ਜਿਹਦੇ ਵਿੱਚ ਦੇਸ਼ ਦੇ ਪ੍ਰਤੀ ਗੈਰ ਗਤੀਵਿਧੀਆਂ ਤੇ ਜਾਂ ਇਨਫੋਰਮੇਸ਼ਨ ਸ਼ੇਅਰ ਕਰਨ ਬਾਰੇ ਅਸੀਂ ਪਰਚਾ ਦਿੱਤਾ ਸੀ ਉਹਦੇ ਵਿੱਚ ਇੱਕ 32 ਸਾਲ ਦੀ ਲੇਡੀ ਕੱਲੇ ਅਰੈਸਟ ਕੀਤੀ ਜਦੋਂ ਅਰੈਸਟ ਕੀਤੀ ਉਹਦੇ ਕੋਲ ਡਿਟੇਲ ਦੇ ਪੁੱਛਗਿੱਛ ਜਦੋਂ ਸ਼ੁਰੂ ਕੀਤਾ ਉਹਦੇ ਚ ਜਦੋਂ ਮੋਬਾਈਲ ਉਹਦੇ ਦੇਖੇ ਕੁਝ ਉਹਦੀਆਂ ਡਾਊਟਫੁਲ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਨਿਕਲੀਆਂ ਫਿਰ ਡਿਟੇਲ ਦੇ ਪੁੱਛ ਕੇ ਇਸ ਤੋਂ ਬਾਅਦ ਫਿਰ ਇੱਕ ਬੰਦਾ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਦੇ ਵਿੱਚ ਕੰਮ ਕਰਦਾ ਹੈ ਉਹਦੇ ਨਾਲੋਂ ਸੰਪਰਕ ਚਾਹੀ ਸੀ ਇਹ ਲੜਕੀ ਇਥੋਂ ਵੀਜ਼ਾ ਲਵਾਣ ਗਈ ਸੀ ਪਾਕਿਸਤਾਨ ਦਾ ਤੇ ਉੱਥੇ ਜਿਹੜਾ ਲੜਕਾ ਸੀ ਉਹਦੇ ਸੰਪਰਕ ਚਾਹੀ ਸੀ ਉਸ ਤੋਂ ਬਾਅਦ ਇਹ ਉਹ ਨਾਲ ਜੰਮਸ਼ਾਂ ਦੇ ਵਿੱਚ ਕੋਈ ਇਨਫੋਰਮੇਸ਼ਨ ਜਿਹੜੀਆਂ ਲੋਕਲ ਲੈਵਲ ਤੇ ਜਾਂ ਆਪਣੀ ਸਟੈਬਲਿਸ਼ਮੈਂਟ ਮਾਰੇ ਉਹਦੇ ਬਾਰੇ ਇਨਫੋਰਮੇਸ਼ਨ ਸ਼ੇਅਰ ਕੀਤੀ ਫਿਰ ਡਿਟੇਲ ਦੇ ਅੱਗੇ ਜਾ ਕੇ ਪਤਾ ਲੱਗਿਆ ਵੀ ਉਹਦੇ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਦਾ ਬੰਦਾ ਸੀਗਾ ਉਹਨੇ ਇੱਕ ਹੋਰ ਬੰਦੇ ਨੂੰ 2000 ਰੁਪਏ ਕੇ ਕੇ ਇੱਕ ਲੜਕੀ ਦੇ ਕਾਉਂਚ ਕੋ ਆਇਆ ਜਿਹੜਾ ਕਿ ਅੱਗੇ ਵੀ ਥੋੜੇ ਥੋੜੇ ਕਰ ਪੈਸੇ ਕਰਕੇ ਸ਼ੇਅਰ ਕੀਤੇ ਗਏ ਸੋ ਇਹਦੇ ਵਿੱਚ ਅਸੀਂ ਦੋ ਬੰਦੇ ਜਿਹਨੇ ਪੈਸੇ ਪੁਆਏ ਸੀਗੇ ਇੱਕ ਲੜਕੀ ਨੂੰ ਅਸੀਂ ਅਰੈਸਟ ਕੀਤਾ ਜਿਹੜੇ ਕਿ ਸਾਡੇ ਕੋਲੇ ਕੱਲ੍ਹ ਤਿੱਕਰ ਰਿਮਾਂਡ ਤੇ ਹੈ ਤੇ ਇਹਦੇ ਵਿੱਚ ਟੋਟਲ ਤਿੰਨ ਬੰਦੇ ਸੀ ਨੋਮੀਨੇਟ ਕੀਤੇ ਆ ਤੇ ਉਹ ਜਿਹੜੇ ਵੀ ਰਿਮਾਂਡ ਤੋਂ ਗੱਲਬਾਤ ਆਊਗੀ ਉਹ ਡਿਟੇਲਸ ਪੁੱਛ ਕੇ ਅੱਗੇ ਅਸੀਂ ਇਹਦਾ ਦੱਸਾਂਗਾ ਜੇ ਆਪਾਂ ਗੱਲ ਕਰੀਏ ਕਿਹੜੀਆਂ ਜਹੀਆਂ ਜਾਣਕਾਰੀਆਂ ਜਨ ਜਿਹੜੀਆਂ ਲਿਖ ਜਿਹੜੀਆਂ ਕਿ ਆਪਣੇ ਦੇਸ਼ ਦੇ ਸੀਕ੍ਰੀਟ ਚੀਜ਼ਾਂ ਹੁੰਦੀਆਂ ਕੋਈ ਇਸਟੈਬਲਿਸ਼ਮੈਂਟਸ ਹੈ ਕੋਈ ਆਰਮੀ ਇਸਟੈਬਲਿਸ਼ਮੈਂਟਸ ਹੈ ਕੋਈ 에어ਫੋਰਸ ਹੈ ਜਗਰਾਉਂ ਦੇ ਨੇੜੇ ਇਨਫੋਰ ਆਪਣੇ 에어ਫੋਰਸ ਸਟੇਸ਼ਨ ਹੈਗਾ ਫਿਰ ਆਪਣੇ ਬਰਨਾਲੇ ਹੈ ਕੋਈ ਬਟੇ ਨੇ ਇਦਾਂ ਦੀਆਂ ਗੱਲਾਂ ਬਾਤਾਂ ਸ਼ੇਅਰ ਕਰਨੀਆਂ ਜਿਹੜੀਆਂ ਕਿ ਆਪਣੇ ਕੰਟਰੀ ਦੇ ਬਾਰੇ ਜਿਹੜੀਆਂ ਨਹੀਂ ਠੀਕ ਹੈਗੀਆਂ ਬਾਹਰ ਸ਼ੇਅਰ ਕਰਨੀਆਂ ਉਦਾਂ ਦੀਆਂ ਚੀਜ਼ਾਂ ਸ਼ੇਅਰ ਕਰਦੇ ਸੀ ਹਾਈ ਕਮਿਸ਼ਨ ਦਾ ਵੀ ਕੁਝ ਗੱਲ ਇਹਦੀ ਹਾਈ ਕਮਿਸ਼ਨ ਦਾ ਜਿਹੜਾ ਦੱਸਿਆ ਵੀ ਪਾਕਿਸਤਾਨ ਹਾਈ ਕਮਿਸ਼ਨ ਦਾ ਜਿਹੜਾ ਇੱਕ ਮੈਂਬਰ ਸੀਗਾ ਉੱਥੇ ਉਹੀ ਇਹਨੂੰ ਮੈਨ ਇਹਨੂੰ ਇਹਦੇ ਨਾਲ ਸਾਰਾ ਸੰਪਰਕ ਸੀਗਾ ਤੇ ਜੋ ਜੋ ਜਵੇਂ ਉਹ ਕਹਿੰਦਾ ਸੀਗਾ ਉਹਦੇ ਪੈਸੇ ਪਾਉਂਦਾ ਸੀ ਉਹ ਸਾਨੂੰ ਵਾਲੇ ਕੰਮ ਕਰਦੇ ਸੀ ਸਰ ट्रांजैक्शनਾਂ ਕਿੰਨੀ ਆਉਂਦੀਆਂ ਕੀ ਫੋਨ ਤੋਂ ਮਿਲਿਆ ਅਧਿਕਾਰ ਤੋਂ ਟੋਟਲ 20 30000 ਦੀ ਜਿਹੜੀ ਹੈਗੀ ਹੈ ਟਰਾਂਜੈਕਸ਼ਨ ਕਲੀਅਰ ਹੋਈ ਹੈ ਜਿਹਦੇ ਕੋਲੋਂ 20000 ਜਿਹਦੇ ਕੋਲ ਆਇਆ ਸੀ ਉਹ ਅਸੀਂ ਬੰਦਾ ਅਰੈਸਟ ਕਰ ਲਿਆ ਹੁਣ ਕੱਲ ਅਸੀਂ ਬੈਂਕਸ ਦੇ ਵਿੱਚ ਡਿਟੇਲ ਜਿਹੜੇ ਯੂਪੀਆਈ ਜਿਹੜੇ ਅੱਗੇ ਪੈਸੇ ਗਏ ਆ ਉਦੀ ਡਿਟੇਲ ਦੇ ਵਿੱਚ ਪਤਾ ਕਰਕੇ ਜਿਹੜੇ ਹੋਰ ਕੌਣ-ਕੌਣ ਬੰਦੇ ਦੇ ਵਿੱਚ ਹੈ ਫਿਰ ਅੱਗੇ ਦੀ ਫਰਦਰ ਤਫਤੀਸ਼ ਕਰਾਂਗੇ ਜ਼ਰਾ ਤਾਂ ਕਿ ਦੇਸ਼ ਦੀ ਸੁਰੱਖਿਆ ਨੂੰ ਸੀਨ ਲਾਉਣ ਦੀ ਕਾਫੀ ਜ਼ਿਆਦਾ ਬਿਲਕੁਲ ਕਿਉਂਕਿ ਜਿਹੜਾ ਅਵਲ ਦੇਸ਼ ਦੇ ਹਾਲਾਤ ਚੱਲ ਰਹੇ ਆ ਆਪਣਾ ਜਿਹੜਾ ਔਰ ਚੱਲ ਰਹੀ ਹੈ ਪਾਕਿਸਤਾਨ ਤੇ ਇੰਡੀਆ ਦੀ ਖਾਸ ਕਰਕੇ ਉਸ ਟਾਈਮ ਤੇ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਸ਼ੇਅਰ ਕੀਤੀਆਂ ਜਾ ਰਹੀਆਂ ਸੀ ਜਿਹੜੀਆਂ ਕਿ ਆਪਣੇ ਦੇਸ਼ ਵਾਸਤੇ ਠੀਕ ਨਹੀਂ ਸੀ ਤੇ ਉਸ ਚ ਪਾਕਿਸਤਾਨ ਨੂੰ ਚੀਜ਼ਾਂ ਦਾ ਫਾਇਦਾ ਮਿਲ ਸਕਦਾ ਸੀ ਤੇ ਉਸ ਚੀਜ਼ਾਂ ਦਾ ਇੱਕ ਬੜਾ ਅੱਛਾ ਵੀ ਇੱਕ ਨੈਟਵਰਕ ਬ੍ਰੇਕ ਹੋਇਆ ਟਾਈਮ ਟੂ ਟਾਈਮ ਇਸ ਦਾ ਸਾਰਾ ਟਾਈਮ ਦੇ ਉੱਪਰ ਬੜਾ ਮਤਲਬ ਫੜ ਲਿਆ ਅਸੀਂ ਬੜਾ ਕੋਸੇ ਦੀ ਬਹੁਤ ਇੱਕ ਵੱਡੀ ਸਭਾ ਦੀ ਇਹ ਸਫਲਤਾ ਹੈ ਅਗਰ ਥੋੜਾ ਜਿਹਾ ਟਾਈਮ ਪੈਂਦਾ ਕੀ ਹੋਰ ਬੜਾ ਨੁਕਸਾਨ ਹੋ ਜਾਂਦਾ ਜਿਹਦੇ ਵਿੱਚ ਜਦੋਂ ਸਾਨੂੰ ਇਨਪੁਟ ਆਈ ਸੀ ਉਹਦੇ ਵਿੱਚ ਅਸੀਂ ਇੱਕ ਸਪੈਸ਼ਲ ਟੀਮ ਬਣਾਈ ਸੀਗੀ ਸੱڈن ਉਹਦੇ ਵਿੱਚ ਐਸਪੀਡੀ ਡੀਐਸਪੀਡੀ ਸਾਡੇ ਸੀ ਇਨਚਾਰਜ ਤੇ ਟੈਕਨੀਕਲ ਸੈੱਲ ਦੇ ਇਨਚਾਰਜ ਇਹਨਾਂ ਦੀ ਅਸੀਂ ਟੀਮ ਬਣਾਈ ਸੀਗੀ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਅਸੀਂ ਅੱਧੇ ਘੰਟੇ ਦੇ ਘੰਟੇ ਦੇ ਵਿੱਚ ਮੇਨ ਬੰਦਾ ਰਾਉਂਡ ਅਪ ਕਰ ਲਿਆ ਸੀ ਜਿਹਦੇ ਕਰਕੇ ਸਾਨੂੰ ਇੱਕ ਅੱਛੀ ਸਫਲਤ ਹੋਈ